The Maharaja Bhupinder Singh Punjab Sports University Patiala, M B S P S U, ਇਹ ਯੂਨੀਵਰਸਿਟੀ ਦੇ ਵਿੱਚ ਪਰਮਾਨੈਂਟ ਭਰਤੀ ਆਈ ਹੈ ਜੀ। ਕਿੰਨੀਆਂ ਵੈਕੈਂਸੀਜ਼ ਦੇ ਲਈ? ਪੰਜ ਅਸਾਮੀਆਂ ਦੇ ਲਈ। ਪੰਜ ਅਸਾਮੀਆਂ ਦੇ ਲਈ ਪਰਮਾਨੈਂਟ ਭਰਤੀ ਹੈ, ਰੈਗੂਲਰ ਭਰਤੀ ਆ ਇਸ ਯੂਨੀਵਰਸਿਟੀ ਦੇ ਵਿੱਚ। Clerk cum data entry operator ਦੀਆਂ ਚਾਰ ਅਸਾਮੀਆਂ ਨੇ ਜੀ, ਜਿਹਦੇ ਵਿੱਚ ਐਸਸੀ ਵੂਮਨ ਦੇ ਲਈ ਇੱਕ ਰਿਜ਼ਰਵ ਆ, ਜਨਰਲ ਵੂਮਨ ਦੇ ਲਈ ਇੱਕ ਰਿਜ਼ਰਵ ਆ, ਦੋ ਵੈਕੈਂਸੀਜ਼ ਹੈਗੀਆਂ ਨੇ ਜੀ ਜਨਰਲ ਦੀਆਂ, ਭਾਵ ਓਪਨ ਜਿਹੜੀਆਂ ਅਸਾਮੀਆਂ ਹਨ। ਲਾਇਬ੍ਰੇਰੀ ਰੀਸਟੋਰਰ ਦੀ ਅਸਾਮੀ ਹੈ ਜੀ ਇੱਕ, ਉਹ ਹੈਗੀ ਆ ਜਨਰਲ ਦੇ। ਕੋਈ ਵੀ ਅਪਲਾਈ ਕਰ ਸਕਦਾ ਹੈ ਜਨਰਲ ਦੀ ਪੋਸਟ ਲਈ। ਸੋ ਇੱਥੇ ਜਿਹੜੀਆਂ ਚਾਰ Clerk ਦੀਆਂ ਪੋਸਟਾਂ ਨੇ, ਇਹ ਰਹਿਣਗੀਆਂ ਜੀ ਮਹਾਰਾਜਾ ਭੁਪਿੰਦਰ ਸਿੰਘ ਪੰਜਾਬ ਸਪੋਰਟਸ ਯੂਨੀਵਰਸਿਟੀ ਦੇ ਮੇਨ ਕੈਂਪਸ ਵਿੱਚ। ਲਾਇਬ੍ਰੇਰੀ ਰਿਸਟੋਰਰ ਦੀ ਰਹੇਗੀ Professor Gursewak Singh Government College of Physical Education ਦੇ ਵਿੱਚ। ਸੋ ਇਹ ਪੰਜ ਪੋਸਟਾਂ ਰੈਗੂਲਰ ਬੇਸ ਤੇ ਇਸ ਯੂਨੀਵਰਸਿਟੀ ਵਿੱਚ ਭਰੀਆਂ ਜਾਣੀਆਂ ਨੇ। ਹੁਣ ਆਪਾਂ ਕਰੀਏ ਜੀ ਇਹਦੀ ਜਿਹੜੀ ਲਾਸਟ ਡੇਟ ਆ ਕਿ ਕਦੋਂ ਅਸੀਂ ਅਪਲਾਈ ਕਰ ਸਕਦੇ ਹਾਂ, ਕਦੋਂ ਸ਼ੁਰੂ ਹੋਈਆਂ ਤੇ ਕਦੋਂ ਉਹਨਾਂ ਦੀ ਅੰਤਮ ਤਰੀਕ ਆ। ਆਪਾਂ ਥੋੜ੍ਹੇ ਲੇਟ ਹੋ ਗਏ, ਬਾਰਾਂ ਨੌ ਦੋ ਹਜ਼ਾਰ ਚੌਵੀ ਤੋਂ ਸ਼ੁਰੂ ਹੋਈਆਂ ਸੀ ਇਹ ਅਸਾਮੀਆਂ ਭਰਨੀਆਂ, ਸਤਾਈ ਨੌ ਦੋ ਹਜ਼ਾਰ ਚੌਵੀ ਤੱਕ ਆਪਾਂ ਇਸ ਨੂੰ ਅਪਲਾਈ ਕਰ ਸਕਦੇ ਹਾਂ। ਅਜੇ ਆਪਣੇ ਕੋਲ ਅੱਠ ਨੌ ਦਿਨ ਹੈਗੇ ਨੇ। ਸਤਾਈ ਨੌ ਦੋ ਹਜ਼ਾਰ ਚੌਵੀ ਤੱਕ ਇਹਦੀ ਅਪਲਾਈ ਕਰਨ ਦੀ, ਆਨਲਾਈਨ ਅਪਲਾਈ ਕਰਨ ਦੀ ਲਾਸਟ ਡੇਟ ਹੈ ਜੀ। ਇਹਦੇ ਨਾਲ ਇੱਕ ਹੋਰ ਚੀਜ਼ ਧਿਆਨ ਰੱਖਿਓ ਜੀ, ਹਾਰਡ ਕਾਪੀ ਭੇਜਣੀ ਹੈ ਜੀ ਯੂਨੀਵਰਸਿਟੀ ਨੂੰ। ਜਦੋਂ ਆਪਾਂ ਆਨਲਾਈਨ ਫਾਰਮ ਅਪਲਾਈ ਕਰ ਲਿਆ, ਉਹਦਾ ਪ੍ਰਿੰਟ ਕੱਢ ਕੇ ਨਾਲ ਆਪਣੇ ਡਾਕੂਮੈਂਟ ਲਗਾ ਕੇ ਆਪਣੀ ਸਟੱਡੀ ਵਗੈਰਾ ਦੇ, ਤਾਂ ਹਾਰਡ ਕਾਪੀ ਆਪਾਂ ਯੂਨੀਵਰਸਿਟੀ ਨੂੰ ਭੇਜਣੀ ਹੈ, ਚਾਹੇ ਅਸੀਂ ਉਸ ਨੂੰ ਪੋਸਟ ਕਰ ਦਈਏ, ਚਾਹੇ ਅਸੀਂ ਬਾਏ ਹੈਂਡ ਯੂਨੀਵਰਸਿਟੀ ਨੂੰ ਖੁਦ ਫੜਾ ਦਈਏ। ਜੇਕਰ ਲੋਕਲ ਆ ਤਾਂ ਯੂਨੀਵਰਸਿਟੀ ਨੂੰ ਫੜਾ ਸਕਦੇ ਹਾਂ, ਜੇਕਰ ਦੂਰ ਦੇ ਆ ਤਾਂ ਅਸੀਂ ਬਾਏ ਪੋਸਟ ਭੇਜ ਸਕਦੇ ਹਾਂ। ਸੋ ਹਾਂਜੀ, ਕਿੰਨੀਆਂ ਕਾਪੀਆਂ ਭੇਜਣੀਆਂ ਨੇ ਯੂਨੀਵਰਸਿਟੀ ਨੂੰ, ਇਹ ਵੀ ਧਿਆਨ ਵਿੱਚ ਰੱਖਿਓ। ਸਪਸ਼ਟ ਲਿਖਿਆ ਜੀ, ਚਾਰ ਕਾਪੀਆਂ ਭੇਜਣੀਆਂ ਨੇ। ਪ੍ਰਿੰਟ ਆਊਟ ਕੱਢ ਲਿਆ, ਚਾਰ ਪ੍ਰਿੰਟ ਕੱਢ ਲਏ, ਚਾਰਾਂ ਦੇ ਨਾਲ ਵੱਖਰੇ ਵੱਖਰੇ ਚਾਰ ਸੈੱਟ ਆਪਾਂ ਲਗਾਤੇ ਆਪਣੇ ਫਾਰਮਾਂ ਦੇ, ਤੇ ਉਸ ਨੂੰ ਭਾਵੇਂ ਇੱਕ ਜਿਹੜਾ ਲਿਫਾਫਾ ਹੁੰਦਾ ਉਹ ਇੱਕ ਲਿਫਾਫੇ ਵਿੱਚ ਪਾ ਕੇ ਭੇਜ ਸਕਦੇ, ਪਰ ਭੇਜਣੇ ਹੋਣਗੇ ਆਪਾਂ ਨੂੰ ਵੱਖਰੇ ਵੱਖਰੇ ਚਾਰ। ਆ ਜੀ ਐਡਰੈਸ ਉਹ ਰਜਿਸਟਰਾਰ ਦਾ Maharaja Bhupinder Singh Punjab Sports University Patiala, ਇਹ ਐਡਰੈਸ ਦੇ ਉੱਪਰ ਆਪਾਂ ਇਹ ਚਾਰੇ ਪ੍ਰਿੰਟ ਜਿਹੜੇ ਉਹ ਭੇਜ ਦਿੰਦੇ ਤੀਹ ਨੌ ਤੋਂ ਪਹਿਲਾਂ ਪਹਿਲਾਂ। ਐਜੂਕੇਸ਼ਨਲ ਕੁਆਲੀਫਿਕੇਸ਼ਨ ਦੀ ਗੱਲ ਕਰ ਲਈਏ ਜੀ, ਕਿਸੇ ਵੀ ਸਬਜੈਕਟ ਦੇ ਨਾਲ ਬੈਚਲਰ ਡਿਗਰੀ ਚਾਹੀਦੀ ਹੈ ਜੀ, ਗ੍ਰੈਜੂਏਸ਼ਨ ਚਾਹੀਦੀ ਹੈ ਤੁਹਾਡੀ, ਨਾਲ ਚਾਹੀਦਾ ਜੀ ਇੱਕ ਸੌ ਵੀਹ ਘੰਟੇ ਵਾਲਾ ਕੰਪਿਊਟਰ ਦਾ I S O ਪ੍ਰਮਾਣਿਤ ਸਰਟੀਫਿਕੇਟ। ਠੀਕ ਹੈ ਜੀ। ਤਨਖਾਹ ਕਿਵੇਂ ਹੋਵੇਗੀ? ਜਿਹੜੀ ਐਜ਼ ਪਰ ਗੌਰਮੈਂਟ ਨੋਟੀਫਿਕੇਸ਼ਨ, ਜਿਵੇਂ ਸਰਕਾਰ ਦਿੰਦੀ ਹੈ ਤਨਖਾਹ, ਉਸੇ ਪ੍ਰਕਾਰ ਨਾਲ ਤਨਖਾਹ ਇਹਨਾਂ ਦੀ ਮਿਲੇਗੀ। ਇਹ ਜਿਹੜੀਆਂ ਯੂਨੀਵਰਸਿਟੀ ਨੇ, ਕੁਝ ਕੁ ਯੂਨੀਵਰਸਿਟੀ ਪ੍ਰਾਈਵੇਟ ਜ਼ਰੂਰ ਨੇ ਪੰਜਾਬ ਦੇ ਵਿੱਚ, ਪਰ ਕੁਝ ਯੂਨੀਵਰਸਿਟੀ ਜਿਹੜੀਆਂ ਕਾਨੂੰਨ ਦੇ ਦੁਆਰਾ ਜਾਂ ਐਕਟ ਦੁਆਰਾ ਬਣੀਆਂ ਹੋਈਆਂ ਨੇ, ਉਹ ਜਿਵੇਂ ਸਰਕਾਰ ਤੁਹਾਨੂੰ ਸੈਲਰੀ ਦਿੰਦੀ ਆ ਉਸੇ ਨੂੰ ਫੋਲੋ ਕਰਦੀਆਂ ਨੇ। ਸਰਕਾਰੀ ਪੂਰੀ ਤੌਰ 'ਤੇ ਸਰਕਾਰੀ ਨਹੀਂ ਹੁੰਦੀ, ਸੈਮੀ ਗੌਰਮੈਂਟ ਕਹਿ ਸਕਦੇ ਇਹਨਾਂ ਨੂੰ ਪੋਸਟਾਂ, ਪਰ ਇਹ ਹੁੰਦੀਆਂ ਰੈਗੂਲਰ ਨੇ। ਇਹਦੇ 'ਚ ਇਹ ਨਹੀਂ ਹੈਗਾ ਕਿ ਤੁਹਾਨੂੰ ਕੱਲ੍ਹ ਨੂੰ ਕੱਢ ਦੇਣਗੇ, ਉਹ ਗੱਲ ਬਿਲਕੁਲ ਨਹੀਂ ਹੈ। ਬਿਲਕੁਲ ਸਰਕਾਰ ਵਾਂਗ ਇਹ ਸੰਸਥਾਵਾਂ ਚੱਲਦੀਆਂ ਨੇ। ਦਸਵੀਂ ਵਿੱਚ ਤੁਸੀਂ ਪੰਜਾਬੀ ਪਾਸ ਹੋਣੇ ਜ਼ਰੂਰੀ ਹੋ ਜੀ, ਹੈ ਨਾ? ਪੰਜਾਬ ਦੀਆਂ ਪੋਸਟਾਂ ਲਈ ਤਾਂ ਹੈਗੇ ਸਪਸ਼ਟ ਹੋਊਗਾ। ਲਾਇਬ੍ਰੇਰੀ ਰਿਸਟੋਰਰ ਦੀ ਜਿਹੜੀ ਅਸਾਮੀ ਦੇ ਲਈ ਜਿਹੜਾ ਐਲੀਜੀਬਿਲਟੀ ਉਹ ਕੀ ਹੈ ਜੀ, ਪਲੱਸ ਟੂ ਹੋਣੀ ਚਾਹੀਦੀ ਹੋ ਐਨੀ ਸਟਰੀਮ ਦੇ ਵਿੱਚ, ਬੀ ਲਿਬ ਦਾ ਤੁਹਾਡੇ ਕੋਲ ਜਿਹੜਾ ਡਿਪਲੋਮਾ ਜਾਂ ਬੀ ਲਿਬ ਦੀ ਡਿਗਰੀ ਹੋਣੀ ਚਾਹੀਦੀ ਆ, ਤੇ ਮਿਨੀਮਮ ਦੋ ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੋਣਾ ਚਾਹੀਦਾ, ਤੇ ਦਸਵੀਂ ਤੁਸੀਂ ਪੰਜਾਬੀ ਲੈਂਗੁਏਜ ਨਾਲ ਪਾਸ ਕੀਤੀ ਹੋਣੀ ਚਾਹੀਦੀ ਆ।
ਇੱਥੇ ਵੀ ਸੈਲਰੀ ਬਾਰੇ ਸਪਸ਼ਟ ਲਿਖਤਾ ਕਿ will be paid salary as per government Punjab government notification। ਜਿਵੇਂ ਵੀ ਹੋਊਗੀ, ਟਾਈਮ ਟੂ ਟਾਈਮ ਜਿਵੇਂ ਅਮੈਂਡਮੈਂਟ ਹੁੰਦੀ ਆ, ਉਸ ਪ੍ਰਕਾਰ ਨਾਲ ਉਹ ਜਿਹੜੀ ਤਨਖਾਹ ਉਹ ਦਿੰਦੇ ਨੇ। ਏਜ ਲਿਮਟ ਕੀ ਹੈ ਜੀ? ਘੱਟੋ ਘੱਟ ਅਠਾਰਾਂ ਸਾਲ, ਵੱਧ ਤੋਂ ਵੱਧ ਹੈਗੇ ਜੀ ਸੈਂਤੀ ਸਾਲ। ਬਿਆਲੀ ਤੱਕ ਬਿਆਲੀ ਸਾਲ ਤੱਕ ਸ਼ਡਿਊਲ ਕਾਸਟ ਅਤੇ ਬੈਕਵਰਡ ਕਲਾਸਿਸ ਨੂੰ ਇਹਦੇ ਵਿੱਚ ਛੋਟ ਦਿੱਤੀ ਜਾਊਗੀ। ਹਾਂਜੀ, ਇੱਥੇ ਇੱਕ ਗੱਲ ਹੁਣ ਤੁਸੀਂ ਨੋਟ ਕਰ ਲਿਓ, ਜੇ ਕੋਈ ਸ਼ਡਿਊਲ ਕਾਸਟ ਕੈਂਡੀਡੇਟ ਹੈਗਾ ਅਤੇ ਉਹ ਜਨਰਲ ਪੋਸਟ ਦੇ ਲਈ ਅਪਲਾਈ ਕਰ ਰਿਹਾ, ਤਾਂ ਉਸ ਨੂੰ ਜਨਰਲ ਪੋਸਟ ਦੇ ਲਈ ਇਹ ਸਹੂਲਤ ਨਹੀਂ ਮਿਲੇਗੀ। ਜਿਵੇਂ ਆਪਾਂ ਦੇਖਿਆ ਕਿ ਦੋ ਪੋਸਟਾਂ ਜਨਰਲ ਦੀਆਂ ਨੇ ਕਲਰਕ ਦੇ ਲਈ, ਉਹਦੇ ਵਿੱਚ ਜੇਕਰ ਕੋਈ ਕੈਟਾਗਰੀ ਵਾਲਾ ਕੈਂਡੀਡੇਟ ਅਪਲਾਈ ਕਰਦਾ ਤਾਂ ਉਹਨੂੰ ਇਹ ਸਹੂਲਤ ਓਵਰ ਏਜ ਵਾਲੀ ਨਹੀਂ ਮਿਲੇਗੀ। ਓਵਰ ਏਜ ਦੀ ਸਹੂਲਤ ਸਿਰਫ ਉਦੋਂ ਮਿਲਦੀ ਹੈ ਜਦੋਂ ਕੈਂਡੀਡੇਟ ਦੀ ਨਾਲ ਸੰਬੰਧਿਤ, ਉਹਦੀ ਕੈਟਾਗਰੀ ਨਾਲ ਸੰਬੰਧਿਤ ਵੈਕੈਂਸੀ ਹੋਵੇ। ਇਹਦਾ ਥੋੜ੍ਹਾ ਜਿਹਾ ਮੈਂ ਦੇਖਿਆ, ਜਦੋਂ ਨੋਟੀਫਿਕੇਸ਼ਨ ਪੜ੍ਹਿਆ ਸੀ, ਤਾਂ ਜਿਹੜਾ ਇਹਨੂੰ ਆਪਾਂ ਰਿਕਰੂਟ ਕਰਨ ਦਾ, ਭਰਤੀ ਕਰਨ ਦੀ ਪ੍ਰਕਿਰਿਆ ਸੀ ਜਿਹੜੀ, ਉਹ ਬੜੀ ਇੰਟਰਸਟਿੰਗ ਸੀ, ਮਤਲਬ ਥੋੜ੍ਹੀ ਜਿਹੀ ਵੱਖਰੀ ਸੀ। ਚਲੋ ਆਹ ਤਾਂ ਕਾਮਨ ਹੈ ਜੀ ਕਿ ਤੁਹਾਡਾ ਕੁਆਲੀਫਾਇੰਗ ਪੇਪਰ ਹੋਵੇਗਾ ਪੰਜਾਬੀ ਦਾ ਦੋਨਾਂ ਪੋਸਟਾਂ ਦੇ ਲਈ, ਜਿਹਦਾ ਸਿਲੇਬਸ ਦਿੱਤਾ ਹੋਇਆ ਜੀ। ਪੰਜਾਬੀ ਭਾਸ਼ਾ ਇਹ ਤੁਸੀਂ ਪੜ੍ਹ ਲਿਓ ਜਿਹਨੇ ਵੀ ਪੋਸਟ ਇਹ ਭਰਨੀ ਹੋਈ। ਸੋ ਜਿਹੜਾ ਇਹਦੇ ਵਿੱਚੋਂ ਪੰਜਾਬੀ ਕੁਆਲੀਫਾਇੰਗ ਦੇ ਵਿੱਚੋਂ ਪੰਜਾਹ ਪਰਸੈਂਟ ਨੰਬਰ ਲੈ ਕੇ ਜਾਵੇਗਾ, ਜਿਵੇਂ ਕਿ ਆਪਾਂ ਨੂੰ ਪਤਾ ਕਿ ਪੰਜਾਹ ਪਰਸੈਂਟ ਦੀ ਜਿਹੜੀ ਕ੍ਰਾਈਟੀਰੀਆ ਚੱਲਦਾ ਅੱਜ ਕੱਲ੍ਹ ਪੰਜਾਬੀ ਕੁਆਲੀਫਾਇੰਗ ਦੇ ਵਿੱਚੋਂ, ਤਾਂ ਉਹਦਾ ਟੈਸਟ ਟਾਈਪਿੰਗ ਟੈਸਟ ਹੋਵੇਗਾ ਜੀ ਪੰਜਾਬੀ ਅਤੇ ਇੰਗਲਿਸ਼ ਦੇ ਵਿੱਚ। ਪੰਜਾਬੀ ਵਿੱਚ ਰਾਵੀ ਫੌਂਟ ਅਤੇ ਇੰਗਲਿਸ਼ ਵਿੱਚ ਜਿਹੜਾ ਕਾਮਨ ਫੌਂਟ ਕੋਈ ਵੀ ਚੱਲ ਸਕਦਾ। ਅਤੇ ਸਪੀਡ ਹੋਣੀ ਚਾਹੀਦੀ ਜੀ ਤੀਹ ਵਰਡ ਪਰ ਮਿੰਟ ਦੀ, ਦਸ ਮਿੰਟ ਦਾ ਪੈਰਾਗ੍ਰਾਫ ਇਹ ਲਿਆ ਜਾਵੇਗਾ। ਸੋ ਹੁਣ ਦੇਖੋ ਜੀ, ਇਹਦੇ ਵਿੱਚ ਅਗਲੀ ਇੰਟਰਸਟਿੰਗ ਗੱਲ, ਜਿਹੜਾ ਕੈਂਡੀਡੇਟ ਪੰਜਾਹ ਪਰਸੈਂਟ ਪੰਜਾਬੀ ਦੇ ਨੰਬਰ ਲੈ ਗਿਆ ਅਤੇ ਜਿਸ ਉਮੀਦਵਾਰ ਨੇ ਟਾਈਪਿੰਗ ਟੈਸਟ ਕਰ ਲਿਆ ਪਾਸ, ਤੀਹ ਦੀ ਸਪੀਡ ਉਹਨੇ ਕੱਢਤੀ, ਫਿਰ ਉਹਦਾ ਹੋਵੇਗਾ ਜੀ ਇੱਕ ਸਕਿੱਲ ਟੈਸਟ ਦਾ, ਫਿਰ ਉਸਦਾ ਇੱਕ ਟੈਸਟ ਹੋਵੇਗਾ, ਸਕਿੱਲ ਟੈਸਟ ਹੋਵੇਗਾ। ਸਕਿੱਲ ਟੈਸਟ ਵਿੱਚ ਕੀ ਕਰਾਇਆ ਜਾਵੇਗਾ ਜੀ? ਐਮ ਐਸ ਆਫਿਸ ਦੇ ਜਿਹੜੇ ਸੌਫਟਵੇਅਰ ਨੇ, ਜਿਵੇਂ ਵਰਡ ਹੋ ਗਿਆ, M S Word, M S Excel, M S PowerPoint, Access, Publisher and M S Teams, ਇਹਨਾਂ ਦੇ ਨਾਲ ਸੰਬੰਧਿਤ ਤੁਹਾਡੇ ਕੋਲੋਂ ਪ੍ਰੈਕਟੀਕਲ ਕਰਵਾਇਆ ਜਾਵੇਗਾ। ਨਾਲ ਕੀ ਹੋਵੇਗਾ ਜੀ? ਇੱਕ ਅੰਗਰੇਜ਼ੀ ਅਤੇ ਪੰਜਾਬੀ ਦੇ ਵਿੱਚ ਪ੍ਰਸਤਾਵ ਤਿਆਰ ਕਰਵਾਇਆ ਜਾਵੇਗਾ, ਨੋਟਿੰਗ ਲਗਵਾਈ ਜਾਵੇਗੀ ਤੁਹਾਡੇ ਤੋਂ ਅਤੇ ਪੰਜਾਬੀ ਜਾਂ ਅੰਗਰੇਜ਼ੀ ਵਿੱਚ ਤੁਹਾਡੇ ਤੋਂ ਪੱਤਰ ਵੀ ਲਿਖਵਾਇਆ ਜਾਵੇਗਾ। ਇਹ ਹੋਵੇਗਾ ਜੀ ਅਸਲ ਵਿੱਚ ਸਿਲੈਕਸ਼ਨ ਦਾ ਜਿਹੜਾ ਟੈਸਟ ਆ, ਉਹ ਇਹ ਹੈ। ਅਸਲ ਵਿੱਚ ਕੋਈ ਤੁਹਾਡਾ ਦੂਜਾ ਟੈਸਟ ਨਹੀਂ ਹੋਣਾ, ਜਿਵੇਂ ਆਪਣਾ ਐਮ ਸੀ ਕਿਊ ਵਾਲਾ ਹੁੰਦਾ ਜਿਹੜਾ, ਉੱਦਾਂ ਦਾ ਕੋਈ ਪ੍ਰਸ਼ਨ ਪੇਪਰ ਇੱਥੇ ਨਹੀਂ ਹੋਵੇਗਾ, ਸਿਰਫ ਸਕਿੱਲ ਟੈਸਟ ਹੋਵੇਗਾ। ਆਹ ਲਾਸਟ ਵਿੱਚ ਲਿਖਿਆ ਜੀ, ਪੰਜ ਨੰਬਰ ਪੁਆਇੰਟ ਪੜ੍ਹ ਸਕਦੇ ਹੋ ਤੁਸੀਂ: Candidate will be selected based on performance in the skill test and final merit list shall be prepared on the basis of skill test. Computer proficiency test ਦੇ ਆਧਾਰ ਦੇ ਉੱਪਰ ਹੀ ਇਹ ਵੈਕੈਂਸੀਆਂ ਦੀ ਮੈਰਿਟ ਬਣੇਗੀ। ਇਹ ਬੜਾ ਇੰਟਰਸਟਿੰਗ ਵੀ ਆ ਤੇ ਥੋੜ੍ਹਾ ਜਿਹਾ ਇਹ ਝੋਲ ਵਾਲਾ ਕੰਮ ਵੀ ਬਣ ਜਾਂਦਾ। ਬਾਕੀ ਪਤਾ ਨਹੀਂ, ਚਲੋ ਹੈ ਨਾ, ਯੂਨੀਵਰਸਿਟੀ ਦੇ ਵਿੱਚ ਇਹਨਾਂ ਦਾ ਕੀ, ਵੈਸੇ ਤਾਂ ਹੋਣੀ ਤਾਂ ਚਲੋ ਟਾਈਪ ਜਿਵੇਂ ਪੇਪਰ ਬਾਕੀ ਲੈਂਦੇ ਨੇ ਉਵੇਂ ਹੋਣਾ ਚਾਹੀਦਾ, ਪਰ ਚਲੋ ਫਿਰ ਵੀ ਹੈ ਨਾ, ਹਰ ਇੱਕ, ਕਿਉਂਕਿ ਯੂਨੀਵਰਸਿਟੀ ਆਟੋਨੋਮਸ ਬੋਡੀਜ਼ ਹੁੰਦੀਆਂ ਨੇ, ਇੱਦਾਂ ਆਪਣਾ ਸਿਲੈਕਸ਼ਨ ਦਾ ਕ੍ਰਾਈਟੀਰੀਆ ਰੱਖ ਸਕਦੀਆਂ ਹੁੰਦੀਆਂ ਨੇ।
ਫੀਸ ਹੈ ਜੀ ਜਨਰਲ ਕੈਟਾਗਰੀ ਦੇ ਲਈ ਹਜ਼ਾਰ ਰੁਪਈਆ, ਇਹਦੇ ਵਿੱਚ G S T ਵਿੱਚ ਇਨਕਲੂਡ ਜੀ, ਇਹ ਤੋਂ ਉੱਪਰ ਨਹੀਂ ਲੱਗੇਗਾ। ਐਸ ਸੀ ਦੇ ਲਈ ਹੈਗਾ ਜੀ ਪੰਜ ਸੌ ਰੁਪਈਆ। ਇਹ ਦੋ ਕੈਟਾਗਰੀ ਜਿਹੜੀਆਂ ਨੇ ਫੀਸ ਇੱਥੇ ਦੱਸ ਦਿੱਤੀ ਆ। ਤੇ ਹਾਂਜੀ, ਹੁਣ ਇਹਨੂੰ ਆਪਾਂ ਲਾਸਟ ਗੱਲ ਕਰ ਲਈਏ ਕਿ ਅਪਲਾਈ ਤੁਸੀਂ ਕਰਨਾ ਕਿੱਥੇ ਹੈ। ਇਹ ਲਓ ਜੀ, ਇਹ ਮੈਂ ਖੋਲ੍ਹੀ ਹੋਈ ਹੈ ਜੀ ਆਪਣੀ Maharaja Bhupinder Singh Sports University ਜਿਹੜੀ ਪਟਿਆਲੇ ਹੈ, ਇਹ ਉਹਦੀ ਮੇਨ ਵੈਬਸਾਈਟ ਆ। ਆਹ ਜੀ ਵੈਬਸਾਈਟ ਦਾ ਐਡਰੈਸ ਹੈ, ਮੈਂ ਤੁਹਾਨੂੰ ਲਿੰਕ ਆ ਜਿਹੜਾ ਕਮੈਂਟ ਬਾਕਸ ਵਿੱਚ ਪ੍ਰੋਵਾਈਡ ਕਰਵਾਵਾਂਗਾ। ਇਹਦੇ ਵਿੱਚ ਤੁਸੀਂ ਜਾਣਾ ਕਿੱਥੇ ਹੈ? ਇਹਦੇ ਵਿੱਚ ਸੱਜੇ ਹੱਥ ਦੇਖੋਗੇ ਤੁਸੀਂ ਤਾਂ ਆਹ ਬਣਿਆ ਹੋਇਆ ਜੀ ਰਿਕਰੂਟਮੈਂਟ ਵਾਲਾ ਪੋਰਟਲ। ਰਿਕਰੂਟਮੈਂਟ ਵਾਲੇ ਪੋਰਟਲ ਦੇ ਉੱਪਰ ਤੁਸੀਂ ਕਲਿੱਕ ਕਰਨਾ। ਜਦੋਂ ਤੁਸੀਂ ਕਲਿੱਕ ਕਰਦੇ ਹੋ ਤਾਂ ਤੁਹਾਨੂੰ ਅਗਲਾ ਜਿਹੜਾ ਟੈਬ ਉਹ ਇਹ ਖੁੱਲ੍ਹੇਗੀ। ਇਹਦੇ ਵਿੱਚ ਪਹਿਲੀ ਵਿੱਚ ਇਹ ਤੁਹਾਡੇ ਇਹ ਤਾਂ ਆਲਰੇਡੀ ਭਰਤੀ ਚੱਲ ਚੱਲ ਰਹੀ ਆ। ਆ ਦੂਜਾ ਜੀ detailed advertisement for various post of for university main campus and its constituent constituent colleges, ਦੋ ਬਟਾ ਦੋ ਹਜ਼ਾਰ ਚੌਵੀ ਐਡਵਰਟਾਈਜ਼ਮੈਂਟ ਹੈ ਜੀ। ਇਹਦੇ ਉੱਪਰ ਕਲਿੱਕ ਕਰ ਲਿਓ ਤੁਸੀਂ। ਜਦੋਂ ਇਹਦੇ ਉੱਪਰ ਕਲਿੱਕ ਕਰੋਗੇ ਤਾਂ ਕਲਿੱਕ ਕਰਨ ਤੋਂ ਬਾਅਦ ਤੁਹਾਨੂੰ ਇਹ ਅਗਲੀ ਟੈਬ ਜਿਹੜੀ ਖੁੱਲ੍ਹੇਗੀ ਉਹ ਇਹ ਹੈ ਜੀ। ਇੱਥੇ ਤੁਸੀਂ ਕਲਿੱਕ ਕਰੋਗੇ ਤਾਂ ਤੁਹਾਨੂੰ ਇਹ ਜਿਹੜਾ ਮੈਂ ਤੁਹਾਨੂੰ ਇਹ ਪੜ੍ਹ ਕੇ ਸੁਣਾ ਰਿਹਾ ਸੀ ਪੀ ਡੀ ਐਫ ਫਾਈਲ, ਉਹ ਇੱਥੋਂ ਖੁੱਲ੍ਹ ਜਾਏਗੀ, ਐਡਵਰਟਾਈਜ਼ਮੈਂਟ ਦੀ ਡਿਟੇਲ ਖੁੱਲ੍ਹ ਜਾਏਗੀ। ਇੱਥੇ ਹੋਵੇਗਾ ਤੁਹਾਡਾ ਆਨਲਾਈਨ ਅਪਲਾਈ। ਦੂਜੀ ਜਿਹੜਾ ਡੱਬੀ ਆ ਉੱਥੇ ਕਰਨਾ ਜੀ ਆਨਲਾਈਨ ਅਪਲਾਈ। ਇੱਥੋਂ ਕਰੋਗੇ ਤਾਂ ਇਹ ਤੁਹਾਡਾ ਬਾਕੀ ਸਾਰਾ ਇੱਥੋਂ ਲੌਗਇਨ ਵਾਲੀ ਜਗ੍ਹਾ 'ਤੇ ਜਾ ਕੇ ਤੁਸੀਂ ਇਸ ਨੂੰ ਆਪਣਾ ਨਿਊ ਯੂਜ਼ਰ ਕਰਕੇ ਆਪਣਾ ਜਿਹੜਾ ਸ਼ੁਰੂ ਇਹ ਕਰ ਸਕਦੇ ਹੋ ਇਹਦਾ ਪ੍ਰੋਸੈਸ। ਠੀਕ ਹੈ ਜੀ। ਸੋ ਇਹ ਪੋਸਟ ਵੈਸੇ ਅਪਲਾਈ ਬਹੁਤ ਘੱਟ ਕੈਂਡੀਡੇਟ ਕਰਦੇ ਹੁੰਦੇ ਨੇ। ਚਲੋ ਹੁਣ ਜਿਵੇਂ ਆਪਣੀ ਵੀਡੀਓ ਬਣ ਗਈ ਤਾਂ ਹੋ ਸਕਦਾ ਇਹਦੇ ਵਿੱਚ ਥੋੜ੍ਹਾ ਜਿਹਾ ਕੰਪੀਟੀਸ਼ਨ ਵੱਧ ਵੀ ਜਾਵੇ। ਸੋ ਤੁਸੀਂ ਜੇਕਰ ਤੁਹਾਡਾ ਮਨ ਬਣਦਾ ਹੋਇਆ ਤਾਂ ਜ਼ਰੂਰ ਅਪਲਾਈ ਕਰਿਓ ਜੀ। ਧੰਨਵਾਦ।